ਐਮਐਲਏ ਰਜਿੰਦਰ ਪਾਲ ਛੀਨਾ ਪਹੁੰਚੇ ਮੁਹੱਲਾ ਬੇਗੋਆਣਾ, ਈਸ਼ਰ ਸਿੰਘ ਨਗਰ, ਲੁਧਿਆਣਾ ਤੇ ਉਹਨਾਂ ਨੇ ਮੁਹੱਲਾ ਨਿਵਾਸੀਆਂ ਨਾਲ ਆਮ ਆਦਮੀ ਪਾਰਟੀ ਦਾ ਸਾਥ ਦੇਣ ਦੀ ਕੀਤੀ ਬੇਨਤੀ। ਉਹਨਾਂ ਨੇ ਕਿਹਾ ਕਿ ਜੋ ਵਾਅਦੇ ਅਸੀਂ ਕਹੇ ਉਹ ਪੂਰੇ ਕੀਤੇ, ਬਸ ਇੱਕ ਵਾਅਦਾ ਰਹਿ ਗਿਆ ਹੈ ਮਹਿਲਾ ਗਰੰਟੀ ਦਾ, ਜੋ ਕਿ ਜਲਦ ਪੂਰਾ ਹੋਵੇਗਾ।
ਐਮਐਲਏ ਮੈਡਮ ਰਜਿੰਦਰਪਾਲ ਕੌਰ ਜੀ ਛੀਨਾ ਜੋ ਸਾਡੇ ਵਿੱਚ ਪਹੁੰਚੇ ਆ, ਉਹਨਾਂ ਦਾ ਜੀ ਆਇਆਂ। ਔਰ ਜਿੰਨੇ ਵੀ ਇੱਥੇ ਬੈਠੇ ਸੰਗਤ, ਉਹ ਸਾਰਿਆਂ ਨੇ ਆਉਣ ਦੇ ਤਹਿ ਦਿਲੋਂ ਧੰਨਵਾਦ। ਔਰ ਇਸ ਤੋਂ ਬਿਨਾਂ ਮੈਂ ਮੈਡਮ ਜੀ ਨੂੰ।
ਮੈਂ ਹਮੇਸ਼ਾ ਇਹੀ ਕਹਿੰਦੀ ਆ ਕਿ ਅੱਜ ਜੇ ਮੈਂ ਇੱਥੇ ਖੜੀ ਆ ਤਾਂ ਤੁਹਾਡੀ ਬਦੌਲਤ ਹੈ। ਤੇ ਇਲੈਕਸ਼ਨ ਤੋਂ ਪਹਿਲਾਂ ਜਦੋਂ ਜਦੋਂ ਵੀ ਮੈਂ ਤੁਹਾਡੇ ਕੋਲੇ ਆਈ, ਤੁਸੀਂ ਬਹੁਤ ਮਾਣ ਸਤਿਕਾਰ ਦਿੱਤਾ ਤੇ ਮੈਂ ਵੀ ਤੁਹਾਡੇ ਨਾਲ ਇੱਕ ਵਾਅਦਾ ਕੀਤਾ ਸੀਗਾ। ਵਾਅਦਾ ਉਹ ਸੀਗਾ ਕਿ ਜੋ ਕਹਾਂਗੇ ਉਹ ਕਰਾਂਗੇ। ਜਿੰਨਾ ਹੀ ਗਰੰਟੀਆਂ ਦਿੱਤੀਆਂ, ਜੋ ਕਿਹਾ ਉਹਦੇ ਵਿੱਚੋਂ ਸਾਰੀਆਂ ਗਰੰਟੀਆਂ ਪੂਰੀਆਂ ਕਰਤੀਆਂ, ਸਿਰਫ ਇੱਕ ਗਰੰਟੀ ਪੈਂਡਿੰਗ ਆ, ਮਹਿਲਾ ਗਰੰਟੀ। ਪੰਜ ਸਾਲ ਦਾ ਸਮਾਂ ਸੀ, ਪੰਜ ਸਾਲ ਦਾ ਸਮਾਂ ਤੁਹਾਡੇ ਕੋਲੋਂ ਮੰਗਿਆ ਸੀ, ਲੇਕਿਨ ਦੋ ਸਾਲਾਂ ਦੇ ਵਿੱਚ ਆਪਾਂ ਪੂਰੇ ਇਲਾਕੇ ਤੋਂ ਬਿਨਾਂ ਜੇ ਆਪਾਂ ਬੇਗੋਆਣਾ ਜਾਂ ਈਸ਼ਰ ਨਗਰ ਦੀ ਗੱਲ ਕਰੀਏ ਤਾਂ ਈਸ਼ਰ ਨਗਰ ਦੀ ਮੇਨ ਰੋਡ, ਅੰਦਰਲੀ ਰੋਡ ਆ, ਬਾਹਰਲੀ ਰੋਡ ਤੇ ਈਸ਼ਰ ਨਗਰ ਚ ਪਾਰਕ, ਬੇਗੋਆਣੇ 'ਚ ਤੇ ਬੇਗੋਆਣੇ ਦੇ ਵਿੱਚ ਹੀ ਮਹੱਲਾ ਕਲੀਨਿਕ। ਭਾਈ ਸਾਹਿਬ ਨੇ ਹੁਣ ਦੱਸਿਆ ਹਨੇਰਾ ਰਹਿੰਦਾ, ਸ਼ਾਇਦ ਤੁਹਾਨੂੰ ਪਤਾ ਨਹੀਂ, ਜਦੋਂ ਪਿੱਛੇ ਇੱਕ ਇਸੇ ਗਲੀ ਦੇ ਵਿੱਚ ਅੱਗੇ ਜਾ ਕੇ ਮੀਟਿੰਗ ਕੀਤੀ ਸੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਜਦੋਂ ਅਸੀਂ ਚੌਂਕ 'ਚ ਜਾਂਦੇ ਹਾਂ ਹਨੇਰਾ, ਤੇ ਉਸ ਚੌਂਕ ਦੇ ਵਿੱਚ ਇੱਕ ਸਾਲ ਹੋ ਗਿਆ ਟਾਵਰ ਲਾਈਟ ਲੱਗੀ ਨੂੰ। ਸ਼ਾਇਦ ਤੁਹਾਡਾ ਉੱਧਰ ਨੂੰ।
ਮੈਡਮ ਜੀ, ਅਠੱਤੀ ਨੰਬਰ ਵਾਰਡ 'ਚੋਂ ਕਈ ਸਾਲਾਂ ਤੋਂ ਗਲੀਆਂ ਨਹੀਂ ਬਣੀਆਂ ਸੀ ਤੇ ਆਹ ਗਲੀਆਂ ਦੇ ਵਿੱਚ ਬਣਾਉਣ ਲੱਗੇ ਤੁਹਾਨੂੰ ਕਿੰਨੀ ਕੀ ਪ੍ਰੋਬਲਮ ਦਾ ਫੇਸ ਕਰਨਾ ਪਿਆ, ਇਹਦੇ ਬਾਰੇ ਜਾਣਕਾਰੀ ਦਿਓ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿਉਂਕਿ ਉਹਨਾਂ ਦਾ ਮੇਰੇ ਸਿਰ ਤੇ ਹੱਥ ਵਾ ਤੇ ਮੈਨੂੰ ਪੈਸਾ ਲਿਆਉਣ ਦੇ ਵਿੱਚ ਕੋਈ ਬਹੁਤ ਵੱਡੀ ਦਿੱਕਤ ਨਹੀਂ ਪਈ। ਤੇ ਆਪਾਂ ਹਲਕੇ ਦੇ ਵਿੱਚ ਜਿੱਥੇ ਜਿੱਥੇ ਵਿਕਾਸ ਪੱਖੋਂ ਅੱਖੋਂ ਪਰੋਖੇ ਕੀਤਾ ਗਿਆ ਸੀਗਾ, ਜਿਹੜੀਆਂ ਪੱਚੀ ਪੱਚੀ ਸਾਲਾਂ ਤੋਂ ਗਲੀਆਂ ਨਹੀਂ ਸੀ ਬਣੀਆਂ, ਉਹ ਗਲੀਆਂ ਅੱਜ ਆਪਾਂ ਹਲਕੇ ਨੂੰ ਬਣਾ ਕੇ ਦਿੱਤੀਆਂ। ਜਿੱਥੇ ਜਿੱਥੇ ਪਾਣੀ ਦੀ ਕਮੀ ਸੀਗੀ, ਅਠਾਰਾਂ ਤੋਂ ਵੀਹ ਦੇ ਕਰੀਬ ਆਪਾਂ ਸਮਰਸੀਬਲ ਪੰਪ ਲਗਾ ਚੁੱਕੇ ਹਾਂ। ਜਿੱਥੇ ਜਿੱਥੇ ਪਾਣੀ ਦੀ ਪ੍ਰੋਬਲਮ ਸੀ, ਉੱਥੇ ਪਾਣੀ ਦੀਆਂ ਪਾਈਪਾਂ ਪਾ ਰਹੇ ਹਾਂ। ਜਿੱਥੇ ਜਿੱਥੇ ਸੀਵਰੇਜ ਦੀ ਪ੍ਰੋਬਲਮ ਸੀਗੀ, ਸ਼ੇਰਪੁਰ ਦੇ ਵਿੱਚ ਸੀਵਰੇਜ ਦੀ ਬਹੁਤ ਵੱਡੀ ਸਮੱਸਿਆ ਸੀਗੀ, ਉੱਥੇ ਚੌਵੀ ਇੰਚੀ ਸੀਵਰੇਜ ਪਾਇਆ।
ਔਰ ਬੇਗੋਵਾਣੇ ਦੇ ਵਿੱਚ ਔਰ ਜਿੱਥੇ ਜਿੱਥੇ ਵੀ ਲੱਗਿਆ ਕਿ ਇੱਥੇ ਪਾਣੀ ਦੀਆਂ ਪਾਈਪਾਂ ਦੀ ਜ਼ਰੂਰਤ ਆ, ਜਿੱਥੇ ਜਿੱਥੇ ਲੋਕਾਂ ਦੀ ਡਿਮਾਂਡ ਆਈ, ਉਹ ਕੀਤੀ। ਸਭ ਤੋਂ ਵੱਡੀ ਗੱਲ ਇਹ ਆ ਕਿ ਡਾਬਾ ਦੇ ਵਿੱਚ ਇੱਕੋ ਹੀ ਜਗ੍ਹਾ ਦੇ ਉੱਤੇ ਸਟੇਡੀਅਮ ਬਣ ਰਿਹਾ, ਸਟੇਡੀਅਮ ਦੇ ਨਾਲ ਲਾਇਬ੍ਰੇਰੀ ਬਣ ਰਹੀ ਆ, ਲਾਇਬ੍ਰੇਰੀ ਦੇ ਨਾਲ ਡਿਸਪੈਂਸਰੀ ਬਣੀ ਆ, ਡਿਸਪੈਂਸਰੀ ਦੇ ਨਾਲ ਕਮਿਊਨਿਟੀ ਹਾਲ ਬਣਿਆ ਇੱਕੋ ਇਲਾਕੇ ਦੇ ਵਿੱਚ। ਤੇ ਵੱਡੀ ਗੱਲ ਇਹ ਹੈ ਕਿ ਤਿੰਨ ਲਾਇਬ੍ਰੇਰੀਆਂ ਆਪਣੇ ਹਲਕੇ ਦੇ ਵਿੱਚ ਬਣ ਰਹੀਆਂ, ਜਿਹੜੀਆਂ ਕਿ ਅੱਜ ਤੱਕ ਕਿਸੇ ਨੇ ਇੱਥੇ ਸੋਚਿਆ ਵੀ ਨਹੀਂ ਸੀ। ਔਰ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਦੋਨੇ ਪੁਲਾਂ ਦਾ ਉਦਘਾਟਨ ਹੋਊਗਾ, ਲੋਹਾਰਾ ਪੁਲ ਔਰ ਈਸ਼ਰ ਨਗਰ, ਕਿਉਂਕਿ ਕੋਡ ਲੱਗਣ ਦੇ ਕਰਕੇ ਉਹ ਉਦਘਾਟਨ, ਤੁਹਾਨੂੰ ਪਤਾ ਕਿ ਕੋਡ ਦੇ ਦੌਰਾਨ ਅਸੀਂ ਕੋਈ ਉਦਘਾਟਨ ਨਹੀਂ ਕਰ ਰਹੇ। ਪੰਜ ਜੂਨ ਤੋਂ ਬਾਅਦ ਇਹ ਆਪਾਂ ਉਹਨਾਂ ਦਾ ਉਦਘਾਟਨ ਕਰਾਂਗੇ।
ਮੈਡਮ, ਕੱਲ ਵਿਸਾਖੀ ਹੈ, ਵਿਸਾਖੀ ਦੇ ਬਾਰੇ ਜਨਤਾ ਨੂੰ ਕੀ ਸ- ਸੰਦੇਸ਼ ਦੇਣਾ ਚਾਹੋਗੇ?
ਦੇਖੋ, ਮੈਂ ਸਾਰੇ ਦੇਸ਼ ਵਿਦੇਸ਼ ਵਿੱਚ ਬੈਠੇ ਪੰਜਾਬੀਆਂ ਨੂੰ ਵਿਸਾਖੀ ਦੀ ਲੱਖ ਲੱਖ ਵਧਾਈ ਦਿੰਦੀ ਹਾਂ ਤੇ ਨਾਲ ਹੀ ਨਾਲ ਉਹ ਕਿਸਾਨ ਵੀਰਾਂ ਨੂੰ ਵੀ ਕਹਿਣਾ ਚਾਹੁੰਦੀ ਹਾਂ ਕਿ ਵਿਸਾਖੀ ਵਾਲੇ ਦਿਨ ਤੁਸੀਂ ਆਪਣੇ ਪਰਿਵਾਰ 'ਚ ਆਓ, ਆਪਣੇ ਪਰਿਵਾਰ ਦੇ ਨਾਲ ਮਿਲ ਕੇ ਬੈਠੋ, ਕਿਉਂਕਿ ਜਿਸ ਤਰ੍ਹਾਂ ਇਹਨਾਂ ਨੇ ਜਿਹੜਾ ਸੈਂਟਰ ਹੈ ਉਹ ਹਮੇਸ਼ਾ ਸਾਡੇ ਨਾਲ ਵਿਤਕਰਾ ਕਰਦਾ ਆਇਆ ਔਰ ਵਿਤਕਰਾ ਕੀਤਾ ਵੀ ਆ। ਔਰ ਸਾਡੇ ਜਿਹੜੇ ਪੰਜਾਬ ਦੇ ਜਿਹੜੇ ਸ਼ਹੀਦ ਹੋ ਗਏ ਆ ਉੱਥੇ ਬਾਰਡਰ ਤੇ ਬੈਠੇ ਹੋਏ, ਜਿਹੜਾ ਇਹਨਾਂ ਨੇ ਬਾਰਡਰ ਬਣਾ ਦਿੱਤਾ ਕਿ ਇੱਦਾਂ ਤਾਂ ਇੰਡੀਆ ਪਾਕਿਸਤਾਨ ਦੇ ਵਿੱਚ ਵੀ ਨਹੀਂ ਹੋਇਆ ਜਿੰਨਾ ਇਹਨਾਂ ਨੇ ਹਰਿਆਣਾ ਤੇ ਔਰ ਪੰਜਾਬ ਦੇ ਵਿਚਕਾਰ ਇਹਨਾਂ ਨੇ ਦੀਵਾਰਾਂ ਕਰਕੇ ਕੀਤਾ। ਤੇ ਉਹ ਵੀਰਾਂ ਨੂੰ ਮੈਂ ਜ਼ਰੂਰ ਅਪੀਲ ਕਰਦੀ ਹਾਂ ਵੀ ਇੱਕ ਦਿਨ ਆਪਣੇ ਘਰ ਜ਼ਰੂਰ ਆਓ।
ਮੈਡਮ, ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਦੌਰਾਨ ਅ, ਆਪਣੇ ਕੈਂਡੀਡੇਟ ਨੂੰ ਕਾਫੀ ਲੇਟ ਅਨਾਉਂਸਮੈਂਟ ਕੀਤੀ ਜਾ ਰਹੀ, ਕੀ ਰੀਜ਼ਨ ਲੱਗ ਰਿਹਾ ਤੁਹਾਨੂੰ?
ਦੇਖੋ, ਅਰਵਿੰਦ ਜੀ ਇਹ ਜੇਲ੍ਹ 'ਚ ਨੇ ਤੇ ਬੜੀ ਜਲਦੀ ਸੋਲਾਂ ਤਰੀਕ ਨੂੰ ਅਸੀਂ ਕੈਂਡੀਡੇਟ ਅਨਾਉਂਸ ਕਰਾਂਗੇ। ਇਹਨੂੰ ਆਪਾਂ ਦੇਰੀ ਨਹੀਂ ਕਹਿ ਸਕਦੇ, ਕਿਉਂਕਿ ਪੰਜਾਬ ਦੇ ਵਿੱਚ ਇਲੈਕਸ਼ਨਾਂ ਹੀ ਸੱਤਵੇਂ ਦੌਰ 'ਚ ਹੋ ਰਹੀਆਂ ਤੇ ਬੜੀ ਜਲਦੀ ਅਸੀਂ ਤੁਹਾਨੂੰ ਕੈਂਡੀਡੇਟ ਵੀ ਦੇ ਰਹੇ।
ਮੈਡਮ, ਮੈਂ ਏਰੀਆ ਦੇ ਹਿਸਾਬ ਨਾਲ ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਦਾ, ਕਾਫੀ ਜਣੇ ਮੇਰੇ ਨਾਲ ਐਗਰੀ ਵੀ ਕਰਦੇ ਨੇ, ਏਰੀਆ ਵਿੱਚ ਲੁੱਟਾਂ ਖੋਹਾਂ ਬਹੁਤ ਜ਼ਿਆਦਾ ਹੁੰਦੀਆਂ ਨੇ ਤੇ ਇੱਥੇ ਜਿਵੇਂ ਇਸ਼ਨਗਰ ਚੌਂਕ ਹੋ ਗਿਆ ਜਾਂ ਬੇਗੋਆਨੇ ਦੇ ਮੋੜ ਤੇ, ਇੱਥੇ ਇੱਕ ਤਾਂ ਲਾਈਟਾਂ ਥੋੜ੍ਹੀ ਪ੍ਰੋਬਲਮ ਆ। ਇੱਥੇ ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਮੋਸਟਲੀ ਹੁੰਦੀ ਹੁੰਦੀਆਂ ਵਾਰਦਾਤਾਂ ਤੇ ਪੁਲਿਸ ਨੂੰ ਵੀ ਕਈ ਵਾਰ ਇਤਲਾਹ ਕੀਤਾ ਗਿਆ, ਪਰ ਮੈਮ ਕੋਈ ਇੱਥੇ ਪੁਲਿਸ ਕਾਰਵਾਈ ਕੁਛ ਨਹੀਂ ਹੁੰਦਾ।
ਪੀਸੀਆਰ ਨੂੰ ਨਵੀਂ ਗੱਡੀ ਲੈ ਕੇ ਦਿੱਤੀ ਆ, ਤੁਸੀਂ ਦੇਖਿਆ ਹੋਊਗਾ। ਅੱਜ ਜਿਹੜੇ ਐਸ ਐਚ ਓ ਆ ਉਹਨਾਂ ਕੋਲੇ ਨਵੀਆਂ ਗੱਡੀਆਂ ਨੇ, ਜਿਹੜੇ ਪੀਸੀਆਰ ਵਾਲੇ ਆ ਉਹਨਾਂ ਨੂੰ ਵੀ ਗੱਡੀਆਂ ਦਿੱਤੀਆਂ ਤੇ ਮੈਂ ਪੀਸੀਆਰ ਦੀ ਡਿਊਟੀ ਲਗਾਉਂਦੀ ਆ, ਉਹ ਰਾਤ ਨੂੰ ਇੱਧਰ ਚੱਕਰ ਲਗਾਇਆ ਕਰਨਗੇ, ਕਿਉਂਕਿ ਗਣਪਤੀ ਇਨਕਲੇਵ ਦੇ ਵਿੱਚ ਕਿੰਨੇ ਦਿਨਾਂ ਤੋਂ ਕਾਫੀ ਵਾਰਦਾਤਾਂ ਹੋ ਰਹੀਆਂ ਸੀ। ਜਿਹੜੇ ਸਾਡੇ ਚਾਰ ਪੀਸੀਆਰ ਰਾਤ ਨੂੰ ਉੱਥੇ ਸੱਤ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਚੱਲਦੇ ਆ, ਉਹਨਾਂ ਦੇ ਵਿੱਚ ਦੋ ਦੀ ਡਿਊਟੀ ਅਸੀਂ ਇੱਧਰ ਲਗਾ ਦਿੰਦੇ ਹਾਂ।
ਅ, ਇੱਕ ਕੁਐਸਚਨ ਮੈਡਮ, ਕੁਛ ਲਾਈਟਾਂ ਇੱਥੇ ਲੱਗ ਚੁੱਕੀਆਂ ਨੇ ਮੁਹੱਲੇ ਦੇ ਵਿੱਚ ਤੇ ਕੁਛ ਲਾਈਟਾਂ ਰਹਿੰਦੀਆਂ ਨੇ, ਉਹ ਕਬ ਤੱਕ ਲੱਗ ਜਾਣਗੀਆਂ ਜੀ?
ਦੇਖੋ, ਲਾਈਟਾਂ ਦੀ ਕੋਈ ਦੇਰੀ ਨਹੀਂ ਹੈ, ਪਰਸੋਂ ਇਹ ਅਸੀਂ ਨੋਟ ਕਰਾ ਦਿੰਦੇ ਹਾਂ, ਪਰਸੋਂ ਸ਼ਾਮ ਨੂੰ ਇੱਥੇ ਲਾਈਟਾਂ ਲੱਗ ਜਾਣਗੀਆਂ।
ਤੁਸੀਂ ਮੈਮ ਜਦੋਂ ਸੜਕਾਂ ਬਣਵਾਉਂਦੇ ਹੋ, ਸੜਕਾਂ ਚਲੋ ਤੁਹਾਡੇ ਵੱਲੋਂ ਪੂਰੀ ਸ਼ਿੱਦਤ ਨਾਲ ਬਣਾਈ ਜਾਂਦੇ ਨੇ, ਪਰ ਆਪਾਂ ਕਾਫੀ ਵਾਰ ਦੇਖੇ ਇੰਜੀਨੀਅਰ ਵੱਲੋਂ ਬਹੁਤ ਘਟੀਆ ਮਾਲ ਲਾਇਆ ਜਾਂਦਾ, ਜਿਹਦੇ ਕਰਕੇ ਤੁਹਾਨੂੰ ਤੋੜ ਕੇ ਦੁਬਾਰਾ ਵੀ ਸ਼ਾਇਦ ਬਣਵਾਉਣੀਆਂ ਪੈਂਦੀਆਂ ਨੇ।
ਠੀਕ ਹੈ ਮੈਡਮ, thank.
ਉਹ ਕਿੱਦਾਂ ਦੇਖਦੇ ਹੋ ਤੁਸੀਂ ਇਸ ਚੀਜ਼ ਨੂੰ?
ਦੇਖੋ, ਸਾਡਾ ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ। ਜਿਹੜਾ ਠੇਕੇਦਾਰ ਤੁਸੀਂ ਦੇਖਿਆ ਹੋਊਗਾ, ਜਿਹੜਾ ਵੀ ਮਾੜਾ ਮਟੀਰੀਅਲ ਲਗਾਉਂਦਾ, ਚਾਹੇ ਮੈਨੂੰ ਆਪ ਨੂੰ ਰਾਤ ਨੂੰ ਨਾ ਪਹੁੰਚਣਾ, ਖੁਦ ਪਹੁੰਚਣਾ ਪਵੇ, ਮੈਂ ਜਾ ਕੇ ਪੱਟ ਦਿੰਦੀ ਹਾਂ। ਸ਼ੇਰਪੁਰ ਦੇ ਵਿੱਚ ਮਾੜੇ ਪਾਈਪ ਪਾਣੀ ਵਾਲੇ ਪਾਏ, ਮੈਂ ਖੁਦ ਜਾ ਕੇ ਪੱਟੇ। ਇੱਥੇ ਬੇਗੋਆਣੇ ਦੇ ਵਿੱਚ ਰਾਤ ਨੂੰ ਸੜਕ ਬਣਾਈ, ਮੈਂ ਖੁਦ ਪੱਟੀ।
ਬਿਲਕੁਲ ਜੀ।
ਔਰ ਜੇ
ਅਠੱਤੀ ਨੰਬਰ ਵਾਰਡ ਦੇ ਵਿੱਚ ਗਲੀਆਂ ਦਾ ਕੰਮ ਤੇ ਸਟਰੀਟ ਲਾਈਟਾਂ ਦਾ ਕੰਮ ਬਹੁਤ ਹੀ ਤੇਜ਼ੀ ਦੇ ਨਾਲ ਚੱਲ ਰਿਹਾ ਹੈ, ਜਿਸ ਵਿੱਚ ਵਿੱਕੀ ਲਹਾਰਾ ਜੀ ਦੀ ਮਿਹਨਤ ਨਜ਼ਰ ਆਈ ਹੈ।
ਪ੍ਰਧਾਨ ਜੀ, ਜਿਵੇਂ ਕਿ ਅੱਜ ਮੈਡਮ ਨੇ ਦੱਸਿਆ ਕਿ ਜਿਹੜੀਆਂ ਲਾਈਟਾਂ ਰਹਿੰਦੀਆਂ ਨੇ ਉਹ ਪੂਰੀਆਂ ਹੋ ਜਾਣਗੀਆਂ ਤੇ ਜਿਹੜੀਆਂ ਗਲੀਆਂ ਰਹਿੰਦੀਆਂ ਉਹ ਵੀ ਪੂਰੀ ਹੋ ਜਾਣਗੀਆਂ, ਤੇ ਤੁਸੀਂ ਕੀ ਕਹਿਣਾ ਚਾਹੋਗੇ ਤੇ ਕਬ ਤੱਕ ਪੂਰੀਆਂ ਹੋ ਜਾਣਗੀਆਂ?
ਆਓ ਦੋ ਗੱਲਾਂ ਵਿੱਕੀ ਲਹਾਰਾ ਜੀ ਦੇ ਨਾਲ ਕਰੀਏ।
ਦੇਖੋ ਮੈਡਮ ਅੱਜ ਤੁਹਾਡੇ ਸਾਹਮਣੇ ਕਹਿ ਕੇ ਗਏ ਆ ਵੀ ਜਿਹੜੀਆਂ ਲਾਈਟਾਂ ਲੱਗਣ ਲੱਗਣ ਵਾਲੀਆਂ ਰਹਿੰਦੀਆਂ ਨੇ ਵੀ ਉਹ ਕੁਛ ਦਿਨਾਂ ਦੇ ਵਿੱਚ ਹੀ ਪੂਰੀਆਂ ਕੀਤੀਆਂ ਜਾਣਗੀਆਂ। ਔਰ ਉਸ ਤੋਂ ਬਿਨਾਂ ਜਿਹੜੀਆਂ ਗਲੀਆਂ ਦਾ ਕੰਮ ਆ, ਉਹ ਵੀ ਜਿਹੜੀਆਂ ਰਹਿੰਦੀਆਂ ਗਲੀਆਂ ਨੇ, ਤਕਰੀਬਨ ਅਠਾਰਾਂ ਗਲੀਆਂ ਪਾਸ ਹੋਈਆਂ ਨੇ, ਉਮੀਦ ਆ ਵੀ ਉਹ ਸਾਰੀਆਂ ਕੰਪਲੀਟ ਹੋ ਜਾਣਗੀਆਂ ਜਲਦੀ ਤੋਂ ਜਲਦੀ।
ਤੇ ਮੈਡਮ ਦੇ ਨਾਲ ਨਾਲ ਇਹ ਵੀ ਕਿਹਾ ਕਿ ਜਿਹੜੀ ਇੱਥੇ ਚੋਰ ਚੱਕੀ ਹੋ ਰਹੀ ਆ, ਖੋਆ ਖੋਈ ਹੋ ਰਹੀ ਆ, ਉਹਦੇ ਬਾਰੇ ਸਖਤ ਐਕਸ਼ਨ ਲਿਆ ਜਾਏਗਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਇਹਦੇ ਬਾਰੇ ਮੈਂ ਇਹ ਕਹਿਣਾ ਚਾਹੂੰਗਾ ਵੀ ਮੈਡਮ ਜੀ ਨੂੰ ਅਸੀਂ ਬੇਨਤੀ ਵੈਸੇ ਅੱਗੇ ਇੱਕ ਵਾਰੀ ਕੀਤੀ ਵੀ ਆ, ਔਰ ਉਸ ਤੋਂ ਬਾਅਦ ਕੀ ਆ ਪੀ ਸੀ ਆਰ ਦਾ ਜੋ ਗੇੜਾ ਨਾ ਇੱਥੇ ਕਾਫੀ ਮਾਰਨ ਗੇੜਾ ਕਰਨ ਲੱਗੇ ਉਹ ਪੀ ਸੀ ਆਰ। ਉਸ ਤੋਂ ਬਿਨਾਂ ਅਸੀਂ ਕੋਸ਼ਿਸ਼ ਕਰਾਂਗੇ ਵੀ ਪੀ ਸੀ ਆਰ ਦਾ ਇੱਕ ਗਸ਼ਤ ਜਾਂ ਗੇੜਾ ਜਿਹੜਾ ਹੁੰਦਾ ਨਾ ਆਉਣ ਜਾਣ ਦਾ, ਉਹ ਹੋਰ ਵਧਾਇਆ ਜਾਵੇ।
ਪ੍ਰਧਾਨ ਜੀ ਪ੍ਰਧਾਨ ਜੀ ਕੱਲ ਵਿਸਾਖੀ, ਵਿਸਾਖੀ ਦੇ ਬਾਰੇ ਜਨਤਾ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵਿਸਾਖੀ, ਮੈਂ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਦੇਣਾ ਚਾਹੂੰਗਾ। ਔਰ ਮੈਂ ਇਹ ਇੱਕ ਤੁਹਾਨੂੰ ਹੋਰ ਗੱਲ ਦੱਸਦਾ ਵੀ ਜੋ ਕੱਲ੍ਹ ਵਿਸਾਖੀ ਵਾਲੇ ਦਿਨ ਅਸੀਂ ਲੋਹਾਰਾ ਪੁਲ ਦੇ ਉੱਤੇ ਲੰਗਰ ਲਗਾ ਲਗਾ ਰਹੇ ਹਾਂ, ਤਾਂ ਜੋ ਸਾਰਿਆਂ ਦੇ ਸਹਿਯੋਗ ਨਾਲ ਔਰ ਤਾਂ ਜੋ ਉਹ ਲੋ ਵਿਸਾਖੀ ਵਾਲਾ ਦਿਨ ਨੂੰ ਯਾਦ ਕਰਦੇ ਹੋਏ, ਮਹਾਰਾਜ ਦੇ ਕੁਰਬਾਨੀਆਂ ਜੋ ਦਿੱਤੀਆਂ ਨੇ ਉਹਨਾਂ ਨੂੰ ਯਾਦ ਕਰਦੇ ਹੋਏ ਅਸੀਂ ਇਹ ਦਿਨ ਨੂੰ ਮਨ ਵਧੀਆ ਤਨ ਮਨ ਦਹੀ ਨਾਲ ਮਨਾਵਾਂਗੇ।